ਸ਼ਹਿਰ 'ਚ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀਆਂ ਨਜ਼ਰ ਆਈਆਂ ਅਤੇ ਉਹਨਾਂ ਆਪਣੇ ਭਰਾ ਦੀ ਲੰਬੀ ਉਮਰ ਦੀ ਅਰਦਾਸ ਵੀ ਕੀਤੀ। ਇਸੇ ਤਰ੍ਹਾਂ ਲੱਦੜ ਪਰਿਵਾਰ ਵੱਲੋਂ ਰਕਸ਼ਾ ਬੰਧਨ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਅਸ਼ੋਕ ਸਿੰਘ ਲੱਦੜ, ਨਰਿੰਦਰ ਕੌਰ, ਸੁਖਵਿੰਦਰ ਕੌਰ, ਨਿਰਮਲ ਕੌਰ ਲੱਦੜ, ਉਰਮਲ ਕੌਰ, ਰਾਜ ਕੌਰ ਸਮੇਤ ਪਰਿਵਾਰਕ ਮੈਂਬਰ ਮੌਜੂਦ ਸਨ।
ਇਹ ਮੇਰਾ ਮਨਪਸੰਦ ਤਿਉਹਾਰ ਹੈ ਅਤੇ ਮੈਂ ਕਹਿੰਦੀ ਮੇਰੇ ਭਰਾ ਦੀ ਉਮਰ ਲੰਬੀ ਹੋਵੇ ਅਤੇ ਉਹਨੂੰ ਖੂਬ ਤਰੱਕੀਆਂ ਮਿਲਣ। ਇਹ ਰੱਖੜੀ ਮੈਂ ਆਪਣੇ ਭਰਾ ਦੀ ਕਲਾਈ 'ਚ ਬੰਨ੍ਹੀ ਹਾਂ ਕਿ ਇਹ ਖੁਸ਼ੀ ਰਹੇ, ਆਪਣਾ ਸਾਰਾ ਕੰਮ ਮੇਰਾ ਵਧੀਆ ਵਧੀਆ ਹੋਵੇ। ਮੇਰੀ ਕਾਮਨਾ ਇਹੀ ਹੈ। ਮੈਂ ਆਪਣੇ ਭਰਾ ਦੀ ਕਲਾਈ ਇਹੋ ਜਿਹੀ ਰੱਖੜੀ ਬੰਨ੍ਹੀ, ਬਹੁਤ ਸੋਹਣੀ ਰੱਖੜੀ ਬੰਨ੍ਹੀ ਹੈ ਕਿ ਮੇਰਾ ਭਰਾ ਹਰ ਖੁਸ਼ੀਆਂ ਰਵੇ।
ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਹੈ ਕਿ ਸਭ ਉਹਨਾਂ ਦੀ ਲਾਈਫ 'ਚ ਵਧੀਆ ਰਹੇ, ਖੁਸ਼ੀ ਰਹੇ ਉਹਨਾਂ ਦੀ ਲਾਈਫ 'ਚ, ਪਲੱਸ ਤਰੱਕੀ ਕਰਨ, ਆਉਣ ਵਾਲਾ ਟਾਈਮ ਉਹਨਾਂ ਲਈ ਬੈਟਰ ਰਹੇ ਅਤੇ ਅੱਗੋਂ ਵੀ ਆਉਣ ਵਾਲੇ ਸਾਲ ਵੀ ਅਸੀਂ ਰੱਖੜੀ ਬੰਨ੍ਹਦੇ ਰਹੀਏ ਇਸ ਤਰ੍ਹਾਂ ਹੀ ਪਿਆਰ ਭਰੀ ਔਰ ਖੁਸ਼ੀਆਂ ਭਰਾ ਇਸ ਤਰ੍ਹਾਂ ਹੀ ਤਿਉਹਾਰ ਆਉਂਦਾ ਰਹੇ। ਦੇਖੋ ਜੀ, ਬਹੁਤ ਚਾਅ ਹੁੰਦਾ ਇਹਦਾ ਵੀ, ਬਹੁਤ ਚਾਅ, ਸਾਲ ਬਾਅਦ ਤਿਉਹਾਰ ਆਉਂਦਾ। ਅਸੀਂ ਵੇਟ ਕਰਦੇ ਹਾਂ ਕਿ ਅਸੀਂ ਰੱਖੜੀ ਬੰਨ੍ਹਣੀ ਜਾ ਕੇ, ਰੱਖੜੀ ਲੈਣ ਜਾਂਦੇ ਹਾਂ, ਫਿਰ ਰੱਖੜੀ ਬੰਨ੍ਹਦੇ ਹਾਂ, ਫਿਰ ਖੁਸ਼ੀ ਖੁਸ਼ੀ ਭਰਿਆ ਤਿਉਹਾਰ ਬੰਨ੍ਹਦੇ ਹਾਂ, ਸੈਲੀਬ੍ਰੇਟ ਕਰਦੇ ਹਾਂ ਅਤੇ ਇਹੀ ਹੈ ਕਾਮਨਾ ਕਿ ਅੱਗੋਂ ਸਕਸੈਸ ਆਪਣੀ ਹਾਸਿਲ ਕਰਨ ਔਰ ਖੁਸ਼ੀਆਂ ਭਰਿਆ ਤਿਉਹਾਰ ਇੱਦਾਂ ਹੀ ਆਉਂਦਾ ਰਹੇ। ਕਲਰਫੁਲ ਰੱਖੜੀ ਬੰਨ੍ਹਦੀ ਹੈ, ਕਲਰਫੁਲ ਰੱਖੜੀ ਬੰਨ੍ਹਦੀ ਹੈ, ਕਲਰਫੁਲ ਮਿਠਾਈ ਲਿਆਂਦੀ ਹੈ ਔਰ ਕਲਰਫੁਲ ਚੀਜ਼ਾਂ ਲਿਆਂਦੀਆਂ ਉਹਨਾਂ ਲਈ।
ਬੜਾ ਇੰਤਜ਼ਾਰ ਰਹਿੰਦਾ ਭਾਅ ਜੀ, ਇਹ ਪੂਰੇ ਸਾਲ ਵੇਟ ਕਰੀਦੀ ਹੈ ਕਿ ਕਦੋਂ ਤਿਉਹਾਰ ਆਏ, ਕਦੋਂ ਤਿਉਹਾਰ ਆਏ। ਚਾਅ ਹੁੰਦਾ ਮਨ 'ਚ। ਕਈ ਭੈਣਾਂ ਦੂਰ ਰਹਿੰਦੀਆਂ, ਕਈ ਨੇੜੇ ਰਹਿੰਦੀਆਂ। ਭੈਣਾਂ ਨੂੰ ਉਡੀਕ ਉਡੀਕ ਕੇ ਰੱਖੜੀ ਬੰਨ੍ਹਵਾਈ ਦੀ ਹੈ। ਜਿੱਦਾਂ ਅੱਜ ਮੇਰੀ ਭੈਣ ਵੀ ਦੂਰੋਂ ਆਈ, ਉਹ ਆਈ ਅਤੇ ਉਹਨੇ ਰੱਖੜੀ ਬੰਨ੍ਹੀ ਤਾਂ ਬਹੁਤ ਖੁਸ਼ੀ ਲੱਗ ਰਹੀ ਹੈ ਕਿ ਚਾਅ ਨਾਲ ਸਾਡਾ ਤਿਉਹਾਰ ਪੂਰਾ ਹੋਇਆ ਅਤੇ ਆਪਾਂ ਇੱਦਾਂ ਹੀ ਚਾਹੁੰਦੇ ਹਾਂ ਕਿ ਹਰ ਸਾਲ ਇੱਦਾਂ ਹੀ ਭੈਣ ਆਉਂਦੀ ਰਹੇ ਅਤੇ ਖੁਸ਼ੀ ਨਾਲ ਅਤੇ ਰੱਖੜੀ ਬੰਨ੍ਹ ਕੇ ਸਾਨੂੰ ਜਾਂਦੀ ਰਹੇ। ਬਿਲਕੁਲ ਜੀ, ਉਹੀ ਕਹਿਣਾ ਚਾਹ ਰਿਹਾ ਕਿ ਜੇ ਇੱਦਾਂ ਭੈਣਾਂ ਕਾਫੀ ਆਏ ਭਰਾ ਕਾਫੀ ਦੂਰ ਬੈਠੇ ਭੈਣਾਂ ਤੋਂ, ਕਈ ਭੈਣਾਂ ਦੂਰ ਬੈਠੀਆਂ, ਉਹ ਵਿਚਾਰੇ ਅੱਜ ਦੇ ਦਿਨ ਲਈ ਇਹੀ ਸੋਚਦੇ ਨੇ ਕਿ ਕਾਸ਼ ਮੇਰੀ ਭੈਣ ਨੇੜੇ ਹੁੰਦੀ। ਅਤੇ ਮੈਂ ਰੱਬ ਕੋਲੋਂ ਦੁਆ ਕਰਦਾ ਕਿ ਸਾਰਿਆਂ ਦੀ ਭੈਣਾਂ ਨੇੜੇ ਰਹਿਣ ਅਤੇ ਸਾ ਹਰ ਸਾਲ ਇੱਦਾਂ ਹੀ ਰੱਖੜੀ ਬੰਨ੍ਹਦੀਆਂ ਰਹਿਣ ਅਤੇ ਵਧੀਆ ਵਧੀਆ ਤਿਉਹਾਰ ਮਨਾਇਆ ਜਾਏ।
हाँ जी, रक्षाबंधन का त्यौहार है। अपने भाई की को राखी बांधने का बहुत उत्साह होता है। पूरे बहुत साल के बाद एक त्यौहार आता है। एक जो भाई है वो अपने बहन की रक्षा करता है, उसको वचन देता है कि हाँ, मैं तेरा ध्यान रखूँगा और बहन को भी इसका इस बहुत खुशी होती है। वो भी अपने ससुराल से मायके आती है राखी बांधने के लिए।
हम राखी के दिन अपने छोटे भाई के लिए शुभकामनाएं करते हैं, उनके कि काम में उसको तरक्की मिले, ठीक है, उसका जो भी काम हो आगे बढ़े। ये इंतज़ार बहनें पूरा साल ही इंतज़ार कर रही होती है कि कब ये रक्षाबंधन आए और कब मतलब कि वो अपने भाई से ऐसे मिले।
ਰੱਖੜੀ ਦਾ ਦਿਹਾੜਾ ਪੂਰੇ ਭਾਰਤ ਵਿੱਚ ਸ਼ਰਧਾ ਭਾਵਨਾ ਨਾਲ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਭੈਣਾਂ ਨੇ ਆਪਣੇ ਭਰਾ ਦੀ ਕਲਾਈ ਤੇ ਰੱਖੜੀ ਬੰਨ੍ਹੀ ਅਤੇ ਉਸ ਦੀ ਲੰਬੀ ਉਮਰ ਦੀ ਕਾਮਨਾ ਕੀਤੀ। ਨਾਲ ਹੀ ਭਰਾਵਾਂ ਨੇ ਵੀ ਆਪਣੀ ਭੈਣ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਜੀਵਨ ਭਰ ਉਸ ਦੀ ਰੱਖਿਆ ਕਰਨਗੇ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।
ਰਾਜ।